ਪਊ ਬਾਹਲੇ ਬੇਲੋੜੇ ਹੀ ਲੱਗਦਾ, ਜ਼ਿਆਦਾ ਧੂਹ ਪਾਉਂਦੇ ਆ ਕਿ ਕਿੱਦਾਂ ਵਾ?
ਹਾਂਜੀ।
ਕਿੱਦਾਂ ਵਾ?
ਕਿੱਦਾਂ?
ਕਿਵੇਂ ਚੱਲ ਰਿਹਾ ਵਾ? ਮਤਲਬ ਵੀ ਉਦਾਂ ਹੀ
ਹੈਗੀ ਕਿ ਬੇਲੋੜੇ ਆ ਲੋਕ ਜਿਹੜੇ ਮਤਲਬ ਸਮਾਨ ਲੈ ਕੇ ਜਾ ਰਹੇ ਆ।
ਅਸੀਂ ਜਦੋਂ ਸਵੇਰ ਦੇ ਦੇਖੀ ਜਾਂਦੇ ਤੇ ਚਲੋ ਉਹੀ ਘਰ ਮੁੜ ਮੁੜ ਕੇ ਆਈ ਜਾਂਦੇ।
ਉਹੀ ਉਹੀ ਆ। ਵੇਖੋ, ਇੱਕ ਉਹ ਬੰਦਾ ਪਿੱਛੇ ਮਿਲਿਆ ਸਾਨੂੰ, ਕਹਿੰਦਾ ਵੀ ਬੱਚਿਆਂ ਵਾਸਤੇ ਦੁੱਧ ਦੇ ਦਿਓ।
ਹਾਂਜੀ।
ਔਰ ਉਹ ਪਿੰਡ ਦੇ ਵਿੱਚ ਰਹਿ ਰਹੇ, ਕੋਈ ਗੱਲਬਾਤ ਨਹੀਂ ਕੋਈ। ਆਹ ਵੇਖੋ, ਵੇਖੋ ਕਿੱਦਾਂ ਬੋਰੇ ਭਰ ਭਰ ਲਈ ਜਾ।
ਉਹੀ ਤਾਂ ਗੱਲ ਆ ਜੀ।
ਹਾਂ? ਇਹਨਾਂ ਕੋਲ ਮੇਰੇ ਹਿਸਾਬ ਨਾਲ ਡੰਗਰ ਵੀ ਨਹੀਂ ਹੋਣਗੇ ਇਹਦੇ ਕੋਲ।
ਉਹੀ 25-30 ਉਹੀ ਜਨਾਨੀਆਂ ਬੈਠੀਆਂ।
ਉਹੀ, ਉਹੀ ਆ ਪਿੰਡ।
ਉਹ ਇੱਥੇ ਆਉਣ ਡਿਆ ਮਾਲ ਪਿੱਛੋਂ, ਉਹ ਲਈ ਜਾਂਦੇ ਹੈਗੇ।
ਹਾਂਜੀ, ਹਾਂਜੀ।
ਉਹ ਲਈ ਜਾਂਦੇ।
ਆ ਇਦਾਂ ਟੈਂਟ ਲਾਏ ਆ, ਵੇਖੋ, ਲਾਹ ਕੇ ਤੁਰੇ ਜਾਂਦੇ ਆ ਤੇ ਆਪਾਂ ਨੂੰ ਛੇਤੀ ਵੀ ਆਪਾਂ ਲਾਹ ਕੇ ਵਾਪਸ ਚੱਲੀਏ।
ਹਾਂ।
ਹਨਾ?
ਇੱਕ ਮਿੰਟ।
ਕਿਹੜੀ ਯੂਨਿਟ ਆਪਣੀ?
460।
460।
ਭਾਜੀ, ਕਿਹੜੀ ਚੀਜ਼ ਦੀ ਜ਼ਰੂਰਤ ਆ ਇੱਥੇ?
ਬੋਲੋ, ਬੋਲੋ, ਇੰਨੇ ਜਣੇ।
ਦੱਸੋ।
ਕੁਝ।
ਕਿਹੜੀ ਚੀਜ਼ ਦੀ ਜ਼ਰੂਰਤ ਆ?
ਤੁਹਾਨੂੰ ਪਹੁੰਚਾਈਏ।
ਜੋ ਮਰਜ਼ੀ ਦੇ ਦਿਓ, ਰਾਸ਼ਨ ਦੇ ਦਿਓ, ਸੌਦਾ ਦੇ ਦਿਓ, ਜੋ ਮਰਜ਼ੀ ਦੇ ਦਿਓ। ਸਾਡੇ ਤੇ ਘਰ ਆ ਸਾਹਮਣੇ ਆ ਥੱਲੇ।
ਹਾਂਜੀ।
ਐਵੇਂ ਤੁਹਾਡੇ ਝੂਠ ਮਾਰੀਏ?
ਹਾਂ, ਨਹੀਂ, ਨਹੀਂ,
ਕ੍ਰਿਸ਼ਨਾ ਦੇ ਮਹੱਲਾ ਇੱਥੇ ਸਾਡੇ ਘਰ ਕ੍ਰਿਸ਼ਨਾ ਦੇ ਆ ਥੱਲੇ।
ਸਾਹਿਬ ਵਾਸਤੇ, ਡੇਰਾ ਬਾਬਾ ਨਾਨਕ ਵਾਸਤੇ। ਡੇਰੇ ਦੇ ਵੀ ਬੰਦੇ ਹੀ ਨੇ।
ਹਾਂ।
ਸਾਡੇ ਮਹੱਲੇ ਗੁਰੂ ਜੀ ਵੇਖ ਲਓ ਜਾ ਕੇ, ਕੋਈ ਨਹੀਂ ਆਇਆ।
ਅੱਛਾ।
ਆ ਪੁੱਛ ਲਓ, ਸਾਡੇ ਮਹੱਲੇ ਦੇ ਮਹੱਲੇ ਮੁੰਡੇ ਖਲੋਤੇ ਆ।
ਕੋਈ ਨਹੀਂ ਤੁਹਾਨੂੰ ਕੋਈ?
ਨਾ, ਸਵੇਰ ਦਾ ਕੀ, ਉਦਣ ਦਾ ਹੀ ਨਹੀਂ ਕੋਈ ਆਇਆ।
ਕੋਈ ਵੜਿਆ ਤੱਕ ਨਹੀਂ ਹੈ।
ਹਾਂ।
ਕਸਮ ਵਾਲੀ ਗੱਲ ਜੀ। ਕੋਈ ਦਿਹਾੜੀ ਨਹੀਂ ਲੱਗਣ ਡਈ ਮੁੰਡਿਆਂ ਦੀ, ਕੋਈ ਗੱਲਬਾਤ ਨਹੀਂ। ਮੇਰਾ ਨਾਂ ਰਵੀ ਆ, ਭਾਵੇਂ ਵੀਡੀਓ ਮਹੱਲਾ ਸਾਡਾ ਕੁੱਲੀਆਂ ਮਹੱਲਾ ਜੇ। ਕੋਈ ਨਹੀਂ ਆਇਆ ਗੁਰੂ ਦਾ ਪਿਆਰਾ।
ਅਸੀਂ ਤੇ ਦਿੰਦੇ ਆ ਨਾ ਮੈਸੇਜ ਜਾ ਕੇ।
ਉਦਾਂ ਹੀ ਮਤਲਬ ਤੁਸੀਂ ਸਾਫ਼ ਜੇ ਕੋਈ ਮਤਲਬ ਰਾਸ਼ਨ
ਬਿਲਕੁਲ ਸਾਫ਼ ਹੈ।
ਨਹੀਂ, ਘਰ ਤੁਹਾਡੇ ਡੁੱਬੇ ਆ?
ਪਾਣੀ ਦਾ।
ਮੈਂ ਨਾ ਵੇਖ ਲਓ, ਆਹ ਦੇਖਦੇ ਹੋਣੇ ਤੁਹਾਨੂੰ ਸਾਹਮਣੇ ਜਾ ਕੇ।
ਫਿਰ ਰੋਟੀ ਪਾਣੀ ਦਾ ਤੁਸੀਂ ਕਿੱਦਾਂ ਜੁਗਾੜ ਕਿੱਦਾਂ?
ਏਦਾਂ ਹੀ ਟਾਈਮ ਪਾਸ ਇੱਧਰ ਨੂੰ ਫਿਰ ਤੁਰ ਕੇ।
ਫਿਰ ਤੁਰ ਕੇ ਰੋਟੀ ਪਾਣੀ ਕੋਈ ਨਹੀਂ ਮਿਲਿਆ?
ਨਹੀਂ, ਰੋਟੀ ਪਾਣੀ ਕੋਈ ਨਹੀਂ, ਰੋਟੀ ਪਾਣੀ।
ਸਿਰਫ ਇੱਕ ਦਿਨ ਸਾਡੇ ਉਹ ਮਹੱਲੇ ਦੇ ਕੇ ਗਏ ਅੰਕੂ ਨਰੂਲਾ ਪਾਸਟਰ ਜੀ ਦੇ ਚਰਚ ਦੇ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ, ਇਹ ਚੀਜ਼ ਦਾ ਨਾਂ ਲੈਣਾ, ਚਰਚ ਵਾਲੇ ਦੇ ਕੇ ਜਾਂ ਕੋਈ, ਇਹ ਚੀਜ਼ ਦਾ ਨਹੀਂ।
ਹੋਰ ਕੋਈ ਨਹੀਂ ਆਇਆ।
ਮਤਲਬ ਵੀ ਤੁਹਾਨੂੰ ਰੋਟੀ ਰਾਟੀ ਕੁਛ ਨਹੀਂ ਮਿਲੀ ਉਦੋਂ?
ਕੁਛ ਨਹੀਂ ਮਹਾਰਾਜ।
ਬੱਲੇ, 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 ਬੱਲੇ। ਤੇ ਇੱਥੇ ਇੰਨੇ, ਮੇਰੀ ਗੱਲ ਸੁਣ, ਉੱਥੋਂ ਇੰਨੀਆਂ ਟਰਾਲੀਆਂ ਭਰ ਭਰ ਕੇ ਆਉਣ ਦੀਆਂ, ਉਹ ਕਿੱਧਰ ਜਾਣ ਦੀਆਂ?
ਕਿੰਨੇ? ਉਹ ਵੇਖੋ, ਇੱਕ ਮਿੰਟ, ਇਹਨੂੰ ਸਾਈਡ ਤੇ ਹੀ ਮਾੜਾ ਜਿਹਾ।
ਹਾਂ।
ਸਾਈਡ ਹੋਈਂ।
ਆਓ, ਆਓ ਵੇ, ਇੱਧਰ ਪਰੇ ਹੋ, ਤੂੰ ਵੀ ਇੱਧਰ ਆ, ਤੂੰ ਵੀ ਇੱਧਰ ਹੋ। ਹਾਂ।
ਆਹ ਬਾਪੂ ਜੀ ਕੀ ਕਰ ਰਹੇ ਆ?
ਉਹ ਕਰਦੇ ਆ ਬਾਪੂ।
ਇੱਕ ਮਿੰਟ, ਤੂੰ ਆਹਨਾ ਕੋਈ ਆਇਆ ਨਹੀਂ।
ਤੂੰ ਆਹਨਾ।
ਉਹ ਕਿੱਥੋਂ ਆਇਆ?
ਇਹ ਆ ਪੱਖੋਂ ਕੀ ਨੇ।
ਹੈਂ? ਉਹ ਕੀ ਕਰਨ ਡਿਆ? ਹੁਣ ਇਹ ਹਲੇ ਵੇਖਿਆ ਤੇ ਉਹ ਟਰਾਲੀ ਦੇ ਵਿੱਚੋਂ ਢੂਹ ਕੇ ਮਿੰਟੋ ਮਿੰਟੀ ਗੱਟੇ ਲਾਹ ਕੇ ਨੱਠ ਗਏ ਆ।
ਇਹ ਪੱਖੋਂਕੀ ਦੇ ਨੇ, ਸਾਡੇ ਸ਼ਹਿਰ ਚ ਪੈਂਦਾ ਹੈ।
ਹਾਂ। ਬਾਬਾ, ਬਾਬਾ, ਮੇਰੀ ਗੱਲ ਸੁਣ, ਉਰੇ ਆ। ਉਹ ਕਿਹਨੇ ਦਿੱਤਾ ਤੈਨੂੰ ਸਮਾਨ?
ਉਹ ਟਰਾਲੀ ਹੁਣੇ ਗਈ ਆ।
ਹੁਣੇ ਗਈ ਆ।
ਉਦਣ ਦਾ ਅੱਜ ਹੀ ਮਿਲਿਆ ਤੁਹਾਨੂੰ ਕੋਈ ਕਿ ਮਿਲ ਰਿਹਾ ਉਦਣ ਦਾ?
ਮਿਲਦਾ ਵਾ?
ਇਹ ਮੁੰਡੇ ਆਂਦੇ।
ਆਹ ਮੁੰਡਾ ਆਂਹਦਾ ਮਿਲਦਾ ਹੀ ਕੱਖ ਨਹੀਂ।
ਇਹ ਮੁੰਡੇ ਮੇਰੇ ਨਾਲ ਨਹੀਂ ਗੇ।
ਹੈਂ?
ਨਹੀਂ।
ਤਿੰਨ ਜਣੇ ਡੰਗਰਾਂ ਵਾਲੇ ਇੱਥੇ।
ਹਾਂ।
ਜੋ ਮਰਜ਼ੀ ਹੋਵੇ।
ਹਾਂ।
ਦੇਖੋ, ਉਹ ਬੀਬੀਆਂ ਜਾ ਰਹੀਆਂ, ਵੇਖੋ ਨਾ ਝੋਲੇ ਵੇਖੋ।
ਅਸੀਂ ਇੱਥੇ ਡੰਗਰਾਂ ਨੂੰ ਚਾਰ ਦਿੰਦੇ
ਹਾਂ।
ਸਰਪੰਚ ਸਾਹਿਬ, ਉਹ ਵੇਖੋ ਬੀਬੀਆਂ, ਉਹ ਵੇਖੋ ਝੋਲੇ ਵੇਖੋ।
ਹਾਂ, ਇੱਧਰ ਆਓ ਯਾਰ, ਆਓ, ਆਓ ਯਾਰ।
ਕੁਛ ਨਹੀਂ ਮਿਲਿਆ ਤੁਹਾਨੂੰ ਓਦਣ ਦਾ? ਲੰਗਰ ਪਾਣੀ ਕੁਛ ਨਹੀਂ ਮਿਲਦਾ ਪਿਆ ਤੁਹਾਨੂੰ? ਹੈਂ?
ਕੁਝ ਨਹੀਂ ਮਿਲਿਆ।
ਤੇ ਆਹ ਕੀ ਆ ਤੇਰੇ ਹੱਥ 'ਚ ਜਿਹੜਾ, ਇਹ ਕੀ ਆ? ਹੈਂ?
ਸਾਨੂੰ ਲਈ ਆ ਪਰਿਓਂ ਜਾ ਕੇ।
ਕਿੱਥੋਂ?
ਪਾਕਿਸਤਾਨ ਤੋਂ।
ਪਾਕਿਸਤਾਨ
ਤੋਂ ਟਰਾਲੀਆਂ ਰੱਖ ਲਿਆਈ ਆ।
ਟਰਾਲੀ ਵਾਲੇ ਕੋਲ ਆਏ ਨਾ?
ਹਾਂਜੀ।
ਮਿਲਿਆ ਤਾਂ ਹੈ ਨਾ ਤੁਹਾਨੂੰ?
ਹਾਂਜੀ, ਮਿਲਿਆ, ਜਾ ਪੋਸਟ ਕਰਕੇ ਲਿਆਈ।
ਹਾਂ। ਤੇ ਤੁਸੀਂ ਲੋਕੀ ਆਂਹਦੇ ਜੇ ਲੰਗਰ ਹੀ ਨਹੀਂ ਮਿਲਦੇ ਸਾਨੂੰ, ਰੋਟੀ ਵੀ ਨਹੀਂ ਮਿਲਦੀ, ਕੱਖ ਵੀ ਨਹੀਂ ਮਿਲਦਾ ਸਾਨੂੰ। ਹਾਂ ਹਾਂ, ਆਹ ਬੰਦਾ ਆਂਹਦਾ ਤੈਨੂੰ ਰੋਟੀ ਨਹੀਂ ਮਿਲੀ ਓਦਣ ਦੀ ਯਾਰ।
ਰੋਟੀ ਤੇ ਸਾਡੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ? ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ?
ਵੇਖੋ, ਉਹ ਤੂੜੀ ਪਈ ਸਾਹਮਣੇ ਸਰਪੰਚ ਸਾਹਿਬ।
ਹੈਂ?
ਉਧਰ ਵੇਖੋ।
ਤੇਰੇ ਘਰ 'ਚ ਰੋਟੀ ਦੇਣ ਆਉਣੀ ਆ?
ਉਧਰ ਵੇਖੋ।
ਆਹ ਕੀ ਆ ਯਾਰ? ਆਹ ਵੇਖ, ਇੱਧਰ ਆ। ਆਹ ਟਰਾਲੀਆਂ ਨੇ, ਟਰਾਲੀਆਂ ਆਉਣ ਡੀਆਂ ਰਾਸ਼ਨ ਦੀਆਂ। ਆਹ ਵੇਖੋ, ਆਹ ਸਾਰਾ ਕੁਝ ਲੋਕ ਮੋੜ ਮੋੜ ਕੇ ਖੜਨ ਡਏ ਤੁਹਾਡੇ ਕੋਲ। ਤੂੰ ਇੱਥੇ ਧੂਹ ਧੂਹ ਕੇ, ਉਹ ਮੈਂ ਵੇਖਣ ਡਿਆ ਟਰਾਲੀ ਜਦੋਂ ਮਿੰਟੋ ਮਿੰਟ ਤੂੰ ਧੂਹ ਕੇ ਵਿਹਲੀ ਕਰ ਲਈ। ਹੈਂ?
ਪਿੰਡ ਪਿੰਡ ਦਾ ਇੱਥੇ ਦੇ ਆ ਮੁੰਡਾ ਸਾਡਾ ਇੱਕੋ ਘਰ ਨੇ ਡੰਗਰ ਰੱਖਿਆ, ਉਹਨੂੰ ਨਾ ਕੋਈ ਫੀਡ ਮਿਲੀ, ਨਾ ਕੋਈ
ਵਾਸਤੇ। ਉਹ ਵੇਖੋ, ਤੂੜੀ ਲੱਥੀ ਪਈ।
ਉਹ ਵੇ ਤੂੜੀਆਂ ਕਿੰਨੀਆਂ, ਉਹ ਢੇਰ ਲੱਗੇ ਤੂੜੀਆਂ ਦੇ।
ਪਈ ਅੰਦਰ।
ਹੈਂ?
ਕਿਉਂ ਨਹੀਂ ਹੈਗੀ?
ਤੂੜੀਆਂ ਦੇ ਅੰਦਰ ਢੇਰ ਲੱਗੇ ਆ।
ਇੱਥੇ ਸਾਰੇ ਕਹਿੰਦੇ ਸਾਡੇ ਇਕੱਠਾ ਕਰੀ ਜਾਂਦੇ।
ਹਾਂ।
ਬੁਲਾ ਕੇ ਆਏ ਆ।
ਅਸੀਂ ਤਾਂ ਡੰਗਰਾਂ ਮਾਰੇ ਮਜਬੂਰੀ ਕਰਕੇ ਬੈਠੇ ਨੇ।
ਹਾਂ।
ਤੇ ਤੁਸੀਂ ਸਾਰੇ ਇੱਥੇ ਆਣ ਕੇ ਵੜੇ ਦੇ ਨੇ ਤੇ ਸਾਨੂੰ ਕਹਿਣਗੇ ਵੀ ਇਹਨਾਂ ਹੀ ਮਾਲ ਇਕੱਠਾ ਕਰਨ ਡਿਆ ਵਾ।
ਮਾਲ ਹੀ ਇਕੱਠਾ ਕਰਨ ਦਾ ਤੁਸੀਂ, ਹੋਰ ਕੀ ਕਰਨ ਦਾ ਜੇ?
ਮਿਲਦਾ ਵਾ, ਮਿਲਦਾ। ਇਹ ਬੰਦਾ ਝੂਠ ਮਾਰ ਰਿਹਾ ਵਾ।
ਹਾਂ ਹਾਂ ਹਾਂ। ਓ ਯਾਰ, ਤੇਰੇ ਘਰ 'ਚ ਥੋੜਾ ਦੇਣ ਆਉਣਾ ਕਿਸੇ ਨੇ, ਤੇਰੇ ਘਰ 'ਚ ਥੋੜਾ ਨਾ ਦੇਣ ਆਉਣਾ ਵਾ। ਹਾਂ ਬਾਬਾ, ਤੂੰ ਦੱਸ।
ਮਿਲਦਾ ਏ।
ਹਾਂ।
ਮਿਲਦਾ ਏ ਸਭ ਕੁਝ ਥੋੜਾ ਥੋੜਾ।
ਸਭ ਕੁਝ ਮਿਲਦਾ।
ਸਾਡੇ ਕੋਈ ਨਹੀਂ ਆਇਆ, ਝੂਠ ਥੋੜ੍ਹਾ ਮਾਰਦਾ।
ਤੁਸੀਂ ਲੋਕਲ ਜੇ? ਹੈਂ? ਲੋਕਲ ਜੇ? ਤੁਹਾਨੂੰ ਲੋਕ ਇੱਥੇ ਸਪੋਰਟ ਕਰ ਰਹੇ ਆ, ਆ ਰਹੇ ਬਾਹਰੋਂ ਤੁਹਾਨੂੰ ਕੁਛ ਨਾ ਕੁਛ ਦੇ ਰਹੇ? ਹਾਂ। ਤੇ ਆਹ ਤਾਂ ਸਾਹਮਣੇ ਜਿਹੜੇ ਖਲੋਤੇ ਆ, ਜਿਹੜੇ ਉਹ ਟਰਾਲੀਆਂ ਬਾਅਦ ਚ ਆਉਂਦੀਆਂ, ਲਾਹ ਕੇ ਗੱਟੇ ਨੱਠ ਜਾਂਦੇ, ਇਹਨਾਂ ਦਾ ਕੀ? ਹੈਂ? ਕਿੱਦਾਂ?
ਜਿਹੜੇ ਲੈ ਕੇ ਆਉਂਦੇ ਆ।
ਅੱਛਾ, ਖੜ ਕੇ ਵੇਚੀ ਜਾਂਦੇ ਆ।
ਕਈ ਵਿੱਚ ਇਦਾਂ ਦੇ ਵੀ ਹੈਗੇ ਆ।
ਹਾਂ।
ਜਿਹੜੇ ਇੱਥੋਂ ਲੈ ਲੈਂਦੇ, ਮੁੜ ਕੇ ਵੇਚ ਦਿੰਦੇ ਆ।
ਅੱਛਾ। ਹੈਂ?
ਫੀਡ ਦੀ ਬੋਰੀ ਲਾ ਕੇ 500-400 ਦੀ ਵੇਚ ਕੇ ਗਾਂਹ ਵੇਚ ਛੱਡਦੇ ਆ।
ਫੀਡ ਆਈ ਤੇ ਫੀਡ ਲਵਾ ਕੇ 500 ਦੀ, ਕਿਸੇ ਨੇ 800 ਦੀ ਤਾਂ ਵੇਚ ਛੱਡੀਆਂ।
ਉਹ ਵੇਖੋ ਬੋਰਾ।
ਜਿਹੜਾ ਕਿ ਨਹੀਂ ਕੋਈ ਮਿਲਿਆ ਤਾਂ ਉਹ ਫਿਰ
ਬੀਬੀਆਂ ਨੇ ਝੋਲੇ ਭਰੇ ਅੰਦਰ ਬੈਠੇ। ਹਾਂ ਯਾਰ, ਇਹ ਨਾ ਕਹੋ ਵੀ ਸਾਨੂੰ ਮਿਲ ਨਹੀਂ ਰਿਹਾ।
ਮਿਲਦਾ ਜੀ, ਮਿਲਦਾ।
ਹੁਣ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆ ਰਿਹਾ ਬੰਦਾ ਉੱਥੋਂ, ਜ਼ਿਮੀਂਦਾਰ ਕੋਈ ਵੀ ਆ ਭਾਵੇਂ, ਉਹਨੂੰ ਉੱਥੇ ਪਹੁੰਚਾਉਣਾ ਵਾ। ਬਿਲਕੁਲ, ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਆ, ਉਹਨਾਂ ਤੋਂ ਬਾਅਦ 'ਚ ਮਿਲ ਰਹੀ ਆ।
ਇਹਨਾਂ ਨੇ ਪੱਕੇ ਅੱਡੇ ਮੱਲੇ ਇੱਥੇ?
ਪੱਕੇ ਪੱਕੇ।
ਹਾਂ।
ਆਪਣੇ ਘਰੋਂ ਚੱਲ ਕੇ ਆ ਰਹੇ।
ਅੱਛਾ, ਇੱਕ ਮਿੰਟ, ਕੱਲਾ ਕੱਲਾ ਕੱਲਾ।
50-50 ਦੀ ਜਿੰਨੀ ਬੋਰੀਆਂ ਲਵਾ ਲਵਾ ਇੱਥੇ ਵੇਚੀਆਂ ਨੇ।
ਅੱਛਾ।
ਕਿਸੇ ਨੇ 500 ਦੀ, ਕਿਸੇ ਨੇ
ਕਿਸੇ ਨੇ ਇੱਥੋਂ ਜਿੰਨੀ ਫੀਡ ਦੀ ਬੋਰੀ ਮਿਲਦੀ ਆ, 50, ਮਤਲਬ ਜਿੱਦਾਂ ਇੱਕ ਬੋਰੀ ਮਿਲ ਗਈ ਕਿਸੇ ਨੂੰ, ਉਹਨੇ ਗਾਂਹ 600 ਦੀ ਵੇਚਤੀ ਆ।
ਅੱਛਾ।
ਇੱਥੇ ਡੇਰੇ ਵਾਲੇ ਬੜੇ ਆਉਂਦੇ ਆ, ਉਹੀ ਇੱਥੋਂ ਲੈ ਲੈ ਚੱਲ ਜਾਂਦੇ ਆ। ਪਿੰਡਾਂ ਵਾਲਿਆਂ ਨੂੰ ਨਹੀਂ ਮਿਲਦਾ ਕੋਈ।
ਅੱਛਾ।
ਪਿੰਡਾਂ ਵਾਲਿਆਂ ਤੱਕ ਪਹੁੰਚਦੀ ਨਹੀਂ ਗੱਲ।
ਹਾਂ ਹਾਂ।
ਲੈ ਤੁਸੀਂ ਸਾਡੇ ਡੱਕੇ ਲਵਾ ਛੱਡੇ, ਕਿਹੜਾ ਕਹਿੰਦਾ ਵੀ ਨਹੀਂ ਦਿੰਦੇ।
ਉਹ ਵੇਖੋ, ਉਹ ਸਾਹਮਣੇ ਬੈਠੇ ਆ, ਪੰਜ ਸੱਤ ਮੁੰਡੇ ਆ।
ਤੰਬੂ ਚੋਂ ਬਾਹਰ।
ਹੈਂ?
ਭੱਜ ਗਏ ਨੇ, ਉੱਥੇ ਕੋਈ ਨਹੀਂ ਰਹਿ ਗਿਆ।
ਬਾਹਰ ਕੱਢੋ ਜਿਹੜਾ ਕਹਿੰਦਾ ਨਹੀਂ।
ਦਿੱਤਾ, ਤੁਸੀਂ ਤਾਂ ਡੱਕੇ ਡਾਹ ਛੱਡੇ।
ਉਹ ਕਹਿੰਦਾ ਵੀ 7 ਦਿਨ ਹੋ ਗਏ ਆ।
ਸਾਡੇ ਚੋਕਰ ਖਾਣ ਡੇ ਡੰਗਰ, ਤੂੜੀਆਂ ਖਾਣ ਡੇ, ਵੰਡ ਖਾਣ ਡੇ।
ਹਾਂ।
ਮੈਂ ਜ਼ਿਮੀਂਦਾਰ ਸਾਡੇ ਸਾਨੂੰ ਦਵਾਉਣ ਡੇ ਆ, ਅਸੀਂ ਕਿਉਂ ਕਹੀਏ?
ਉਹ ਬੀਬੀਆਂ ਅੰਦਰ ਬੈਠੀਆਂ।
ਉਹ ਬੀਬੀਆਂ ਆਂਦੀਆਂ, ਕਹਿੰਦੀਆਂ ਸਾਨੂੰ ਕੱਖ ਨਹੀਂ ਮਿਲਿਆ, ਸਾਨੂੰ ਤੇ ਰੋਟੀ ਤੱਕ ਨਹੀਂ ਮਿਲੀ, ਉਹ ਆਂਦੀਆਂ।
ਆਂਦੇ ਵੀ 7 ਦਿਨ ਹੋ ਗਏ।
ਇਹ ਤਾਂ ਸਵੇਰ ਦੀਆਂ ਲਾਉਣ ਡੇ, ਖੜਨ ਡੀਆਂ ਬਥੇਰੀਆਂ ਜੀ।
ਸੇਵਾ ਇੰਨੀ ਆਈ ਆ।
ਨਹੀਂ ਸਰਦਾਰ, ਅਸੀਂ ਨਹੀਂ ਕਹਿ ਸਕਦੇ, ਸਾਡੇ ਮੂੰਹੋਂ ਇਹ ਗੱਲ
ਦੇਖੋ, ਦੇਖੋ, ਬੰਦੇ ਉੱਥੇ ਬੈਠੇ ਡੇਰਿਆਂ 'ਚ ਆਪਣੇ ਤੇ, ਉਹਨਾਂ ਲਾਟ ਕਹਿੰਦੇ ਇਹ ਰੋਕ।
ਆਹ ਵੇਖੋ ਜੀ।
ਕਿੰਨੇ ਪ੍ਰਸਾਦੇ ਲੈ? ਲਓ ਪ੍ਰਸਾਦੇ, ਪ੍ਰਸਾਦੇ ਲੈ ਕੇ।
ਮੈਂ ਕਿਹਾ ਇੱਥੇ ਹੀ ਕੁਝ ਕਹਿ ਰਹੇ ਆ ਵੀ ਸਾਨੂੰ ਤੇ ਮਿਲਣ ਹੀ ਕੱਖ ਨਹੀਂ ਡਿਆ, ਸਾਨੂੰ ਤੇ ਰੋਟੀ ਤੱਕ ਨਹੀਂ ਮਿਲੀ, ਅਸੀਂ ਤੇ ਭੁੱਖੇ ਮਰ ਗਏ ਆ, ਅਸੀਂ ਤੇ ਕੱਖ ਵੀ ਨਹੀਂ। ਹੈਂ? ਹੈਂ?
ਇਹ ਫਿਰ ਵੀ ਕੋਈ ਕਹੀ ਜਾਏ ਤੇ ਫਿਰ
ਬੜੀ ਮਾੜੀ ਗੱਲ ਹੈ।
ਇੱਥੇ ਸਭ ਕੁਝ ਆਉਂਦਾ, ਹੁਣ ਕਿਉਂ ਡਿਆ ਸਭ ਕੁਝ ਡੇ ਖਾਣ ਯਾਰ, ਕਿਹੜੀ ਗੱਲ, ਕੌਣ ਦਾ ਵਾ?
ਉਹ ਆਂਦੇ, ਕਹਿੰਦੇ ਕੱਖ ਨਹੀਂ ਮਿਲਦਾ। ਆਹ ਤਕਰੀਬਨ ਉੱਥੇ ਖਲੋਤੇ ਆ, ਉਹ ਟਰਾਲੀਆਂ ਬਾਅਦ ਚ ਆਉਂਦੀਆਂ, ਭੱਜ ਕੇ ਚੜ੍ਹ ਕੇ ਵਿੱਚੋਂ ਆਪੇ ਲਾਹ ਲੈਂਦੇ ਆ। ਹਾਂ ਹਾਂ।
ਰੱਜੇ ਪੁੱਜੇ ਡੇ ਨਹੀਂ।
ਅੱਛਾ।
ਦਾਲ ਲੈ ਲਈ, ਦੋ ਫੁਲਕੇ ਲੈ ਲਏ। ਨਹੀਂ, ਬਸ ਫੁਲਕੇ।
ਹਾਂ, ਹਾਂ, ਹਾਂ।
ਪਾਣੀ
ਪਾਇਓ ਵੀਰ ਜੀ।
ਹਾਂ।
ਇੱਥੇ ਬਾਬੇ ਨਾਨਕ ਦੀ ਧਰਤੀ ਹੈ, ਤੁਹਾਨੂੰ ਪਤਾ ਹੈ ਲੰਗਰ ਚੱਲਦਾ ਰਹਿੰਦਾ।
ਹਾਂ।
ਤੁਹਾਡੇ ਸਾਹਮਣੇ ਕੋਈ ਜੀ ਜਿਹੜਾ ਵੀ ਆਏ, ਛਕ ਕੇ ਜਾਵੇ।
ਜਿਹੜੇ ਬੇਲੋੜੇ ਆ, ਚੀਜ਼ਾਂ ਲਾਹ ਲਾਹ ਕੇ ਜਿਹੜੇ ਅਗਾੜੀ ਫੇਰ ਇੱਥੇ ਵੇਚੀ ਜਾਣ ਡਏ ਆ ਇੱਥੇ। ਉਹ, ਹੈਂ?
ਜਿਹੜੇ ਬੇਲੋੜੇ ਆ, ਉਹ ਸੜਕਾਂ ਦੇ ਉੱਪਰ ਹੀ ਅੰਦਰ ਬੜੇ ਨਹੀਂ ਕਰਦੇ ਉਹ।
ਹਾਂ।
ਬੇਲੋੜੇ।
ਫੀਡ ਲਾ ਕੇ, ਤੇ ਵੇਚ ਵੇਚ ਕੇ ਸ਼ਰਾਬ ਪੀਂਦੇ ਨੇ।
ਹਾਂ। ਅੱਛਾ।
ਇਹ ਲੋਕ ਇਹਦੇ ਏਡੇ ਕੁੱਤੇ ਲੋਕ ਨੇ ਭੈਣ ਚੋਦੋ ਨੇ, ਅੰਦਰ ਭਰ ਲਏ ਨੇ ਅੰਦਰ।
ਅੱਛਾ।
ਪਾਣੀ ਦੇ ਭਰ ਲਏ ਆ।
ਹਾਂ।
ਰਾਸ਼ਨ ਦੇ ਭਰ ਲਏ ਨੇ।
ਹਾਂ।
ਆ ਵੇਖ ਲਓ, ਆਹ ਚੀਜ਼ ਲਈ ਆ, ਇਹੋ ਹੀ ਮੇਰੇ ਘਰ ਜਾ ਕੇ ਪੇਸ਼ੈਂਟ ਵੇਲੇ ਇਹੋ ਹੀ ਹੋਣੀ ਆ।
ਹਾਂ, ਹਾਂ, ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਵੀ ਗੁਰ ਭਾਈ ਸੇਵਾ ਕਰਨ ਆ ਰਿਹਾ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਵੀ ਸੇਵਾ ਕਰਦੇ ਹੋ, ਥੋੜਾ ਇਲਾਕਾ ਦੇਖ ਕੇ, ਬੰਦੇ ਵੇਖ ਕੇ ਸੇਵਾ ਕਰੋ।
ਹਾਂ।
ਲੋਕਾਂ ਦੇ ਬਿਨਾਂ ਮਤਲਬ ਢਿੱਡ ਨਾ ਭਰੋ, ਬਿਨਾਂ ਮਤਲਬ ਅਫਵਾਹਾਂ ਨਾ ਫੈਲਾਓ ਕਿ ਲੋਕਾਂ ਨੂੰ ਨਹੀਂ ਮਿਲ ਰਿਹਾ। ਇਹ ਪੰਜਾਬ ਦੀ ਧਰਤੀ ਹੈ, ਇੱਥੇ ਹਰ ਕੋਈ ਕਦੀ ਵੀ ਭੁੱਖਾ ਨਹੀਂ ਰਿਹਾ।
ਹਾਂ।
ਜਿੰਨੀ ਮਰਜ਼ੀ।
ਹਾਂ, ਹਾਂ, ਹਾਂ।
ਰਾਸ਼ਨ ਵਾਧੂ ਆ।
ਬਸ, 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 ਠੀਕ ਹੈ, ਠੀਕ ਹੈ। ਹਾਂਜੀ, ਹਾਂਜੀ, ਹਾਂਜੀ।
ਭਾਜੀ, ਅਸੀਂ ਨਾ ਦੀਨਾਨਗਰ ਤੋਂ ਅੱਗੋਂ ਆਏ ਆਂ।
ਹਾਂ।
ਅਸੀਂ ਜਾਣਾ ਚਾਹੁੰਦੇ ਆਂ ਵੀ ਜਿੱਥੇ ਨਹੀਂ ਕੋਈ ਪੁੱਛਦਾ, ਉੱਥੇ ਜਾਣਾ ਚਾਹੁੰਦੇ
ਦੱਸੋ, ਕੋਈ ਤੁਹਾਡੇ ਕੋਲ ਕੋਈ ਇਹੋ ਜਿਹੀ ਡਿਟੇਲ?
ਨਹੀਂ, ਸਾਡੇ ਕੋਲ ਇਹੋ ਜਿਹੀ ਲੋਕੇਸ਼ਨ ਨਹੀਂ, ਅਸੀਂ ਵੀ ਤੁਹਾਡੇ ਵਾਂਗੂ ਹੀ ਆਏ ਆਂ, ਪਰ ਅਸੀਂ ਆਏ ਆਂ ਇਧਰੋਂ ਮਹਿਤਾ ਚੌਂਕ ਵਾਲੀ ਸਾਈਡ ਤੋਂ।
ਹਾਂ। ਅਸੀਂ ਜਾਣਾ ਚਾਹੁੰਦੇ ਉੱਥੇ ਜਿੱਥੇ ਕੋਈ ਨਹੀਂ।
ਸਾਡੀ ਕੋਈ ਟੀਮ ਗਈ।
ਹਾਂ। ਅੱਛਾ।